ਤੇ ਬੈਠੇ ਹਨ ਤੇ ਉਸ ਵਾਹਿਗੁਰੂ ਪਰਮੇਸ਼ਰ ਦੇ ਭਾਣੇ ਨੂੰ ਮਿੱਠਾ ਮੰਨਦੇ ਹਨ। ਤੇ ਸਾਧ ਸੰਗਤ ਜੀ, ਇਹ ਜਿਹੜੇ ਦੁੱਖ ਹਨ, ਇਹ ਆਪਣੇ ਗੁਰੂ ਪੀਰਾਂ ਤੇ ਵੀ ਆਏ ਹਨ। ਉਹਨਾਂ ਨੇ ਸਾਨੂੰ ਦੱਸਿਆ ਹੈ ਕਿ ਕਿ ਸਾਧ ਸੰਗਤ ਜੀ, ਤਾਂ ਵੀ ਉਸ ਵਾਹਿਗੁਰੂ ਪਰਮੇਸ਼ਰ ਦਾ ਨਾਮ ਨਹੀਂ ਛੱਡਣਾ ਚਾਹੀਦਾ। ਇੱਕ ਵਾਰੀ ਸਾਧ ਸੰਗਤ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ, ਉਧਰੋਂ ਜੰਗ ਯੁੱਧ ਚੱਲ ਰਿਹਾ ਹੈ ਤੇ ਸਤਿਗੁਰੂ ਗੁਰੂ ਅਰਜਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਵੀ ਸਿੱਖੋ, ਤੁਸੀਂ ਜਿਹੜੀ ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਕਰੋ। ਉਹ ਘਬਰਾਏ ਨਹੀਂ। ਉਹਨਾਂ ਨੇ ਇਹ ਦੇਖ ਦੇਖਿਆ ਕਿ ਮੰਨ ਲਾ ਸਾਡੇ ਉੱਤੇ ਲੜਾਈ ਦਾ ਜ਼ੋਰ ਪੈ ਰਿਹਾ, ਸਾਡੇ ਉੱਤੇ ਦੁਸ਼ਮਣ ਚੜ੍ਹ ਰਹੇ ਹਨ, ਤੇ ਤਾਂ ਵੀ ਉਹਨਾਂ ਨੇ ਉਸ ਵਾਹਿਗੁਰੂ ਪਰਮੇਸ਼ਰ ਨਾਲ ਲੜ ਨਹੀਂ ਛੱਡਿਆ। ਤਾਂ ਵੀ ਉਹਨਾਂ ਨੇ ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਕੀਤਾ ਹਨ। ਤੇ ਸਾਧ ਸੰਗਤ ਜੀ, ਜਿਹੜੇ ਗੁਰਮੁਖ ਪਿਆਰੇ ਹੁੰਦੇ ਹੁੰਦੇ ਹਨ, ਉਹ ਝਿੱਖਾਂ ਝੱਖੜ ਝਾਂਗੀ ਮੀਂਹ ਵਰਸੋ ਭੀ ਗੁਰ ਦੁਖਣ ਜਾਈ, ਭਾਵੇਂ ਕਿੰਨਾ ਝੱਖੜ ਆਵੇ, ਹਨੇਰੀ ਆਵੇ, ਮੀਂਹ ਆਵੇ। ਤੇ ਜਿਹੜੇ ਭਾਈ ਜਿਨ੍ਹਾਂ ਨੇ ਗੁਰਮੁਖ ਪਿਆਰਿਆਂ ਨੂੰ ਗੁਰਦੁਆਰੇ ਹਾਜ਼ਰੀ ਲਵਾਉਣੀ ਆ, ਉਹ ਭਾਈ ਇਹ ਨਹੀਂ ਰਹਿੰਦੇ ਕਿ ਅੱਜ ਮੀਂਹ ਪਈ ਜਾਂਦਾ ਹੈ ਤੇ ਝੱਖੜ ਆਈ ਜਾਂਦਾ ਹੈ ਜਾਂ ਸਾਡੇ ਘਰ ਦੇ ਵਿੱਚ ਦੁੱਖ ਤਕਲੀਫ ਆਇਆ ਹੈ। ਤੇ ਉਹਨਾਂ ਨੇ ਸਾਧ ਸੰਗਤ ਜੀ।